ਹਾਂਜੀ, ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਇਹ ਨਗਰ ਨਿਗਮ ਵਾਲੇ ਜਿਹੜੇ ਅੱਜ ਸਾਡੇ ਮਹੱਲੇ 'ਚ ਆਏ ਆ ਔਰ ਮੱਛਰ ਬਹੁਤ ਜ਼ਿਆਦਾ ਸੀ, ਅਸੀਂ ਉਹਨਾਂ ਨੂੰ ਬੇਨਤੀ ਕੀਤੀ, ਉਹਨਾਂ ਸਾਡੀ ਬੇਨਤੀ ਸਵੀਕਾਰ ਕੀਤੀ ਔਰ ਉਹਨਾਂ ਨੇ ਆਪਣਾ ਜਿਹੜਾ ਧੂਏ ਵਾਲੀ ਮਸ਼ੀਨ ਆ, ਉਹ ਲੈ ਕੇ ਆਏ। ਆਓ ਦੇਖੋ, ਬਿਲਕੁਲ।
ਹਾਂਜੀ, ਇਹ ਸਾਡੇ ਕਮਿਸ਼ਨਰ ਸਾਹਿਬ ਦੇ ਆਰਡਰਾਂ ਦੇ ਹੁਕਮਾਂ ਅਨੁਸਾਰ, ਮੇਅਰ ਸਾਹਿਬ ਉਹਨਾਂ ਦੇ ਹੁਕਮਾਂ ਅਨੁਸਾਰ ਅਸੀਂ ਆਈਦਾ। ਇੱਕ ਬਰਸਾਤ ਹੋਣ ਕਰਕੇ ਮੱਛਰ ਬਹੁਤ ਜ਼ਿਆਦਾ ਹੋ ਗਿਆ ਵਾ, ਇਹਦੇ ਕਰਕੇ ਅਸੀਂ ਡੋਰ ਟੂ ਡੋਰ ਹਰ ਮੁਹੱਲੇ ਦੇ ਵਿੱਚ, ਵਾਰਡ ਦੇ ਵਿੱਚ ਜਿਹੜੀ ਫੌਗ ਮਸ਼ੀਨ ਕਮਿਸ਼ਨਰ ਸਾਹਿਬ ਉਹਨਾਂ ਵੱਲੋਂ ਹੁਕਮ ਆ ਵੀ ਕੋਈ ਰਵੇ ਨਾ, ਡੇਂਗੂ ਤੋਂ ਜਿੰਨਾ ਬਚਾਅ ਹੁੰਦਾ ਵਾ, ਉਨਾ ਕਰਾਂਗੇ ਅਸੀਂ।
ਸਰ, ਹੋਰ ਵੀ ਮੁਹੱਲਿਆਂ 'ਚ ਜਾ ਕੇ ਆਏ ਤੁਸੀਂ?
ਹਾਂਜੀ, ਹਾਂਜੀ, ਹਰ ਰੋਜ਼ ਮੁਹੱਲੇ 'ਚ ਹੁੰਦੀ ਆ।
ਤੇ ਡਿਊਟੀ ਤੁਹਾਡੀ ਸਵੇਰੇ ਮੇਰੇ ਖਿਆਲ 7 ਵਜੇ ਤੋਂ ਸ਼ੁਰੂ ਹੋ ਜਾਂਦੀ ਹੈ।
ਹਾਂਜੀ, ਹਾਂਜੀ, ਉੱਧਰੋਂ ਸ਼ਾਮ ਨੂੰ ਵੀ ਤੇ ਸਵੇਰੇ ਵੀ। ਹਾਂਜੀ।
ਤੁਹਾਡਾ ਕੌਲਸਰ ਮਹੱਲਾ ਪਹੁੰਚਣ ਤੇ ਸਵਾਗਤ ਆ। ਅੱਛਾ। ਤੇ ਕਮਿਸ਼ਨਰ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਤੁਹਾਨੂੰ ਇੱਥੇ ਸਾਡੇ ਕੋਲ ਭੇਜਿਆ ਔਰ ਅਸੀਂ ਧੰਨਵਾਦ ਕਰਦੇ ਹਾਂ ਔਰ ਕਈ ਸਾਡੀਆਂ ਉਮੀਦਾਂ ਤੁਹਾਡੇ ਤੱਕ ਰਹਿਣਗੀਆਂ। ਧੰਨਵਾਦ ਜੀ।
ਠੀਕ ਹੈ।